ਸੱਜਣੋ, ਜਿਹੜੇ ਫਾਰਮ ਦੇ ਮੈਂ ਅੰਦਰ ਲੈ ਕੇ ਜਾਣ ਲੱਗਿਆ ਨਾ, ਬਹੁਤ ਸਾਰੇ ਸੱਜਣਾਂ ਦਾ ਸ਼ੌਂਕ ਪੂਰਾ ਕਰ ਸਕਦਾ। ਇਸ ਫਾਰਮ ਤੇ ਬਹੁਤ ਸਾਰੇ ਘੋੜੇ ਆ ਜਿਹੜੇ ਉਹ ਵਿਕਾਊ ਆ। ਬਹੁਤ ਸਾਰੇ ਘੋੜੇ, ਬਹੁਤ ਵੱਡਾ ਫਾਰਮ ਆ, ਬਹੁਤ ਘੋੜੇ ਆ ਇਹਦੇ ਵਿੱਚ ਤੇ ਬਹੁਤ ਘੋੜੇ ਆ ਜਿਹੜੇ ਉਹ ਸੱਜਣੋਂ ਵਿਕਾਊ ਆ। ਜੇ ਕੋਈ ਵੀ ਸੱਜਣ ਨੇ ਨਾ ਲੈਣਾ ਹੋਇਆ, ਆਪਣੇ ਬਜਟ, ਆਪਣੇ ਚੁਆਇਸ, ਆਪਣੇ ਰੰਗ, ਆਪਣੇ ਨਸਲ, ਆਪਣੇ ਉਮਰ ਦੇ ਹਿਸਾਬ ਨਾਲ, ਮਤਲਬ ਕੋਈ ਬੰਦਾ ਜਿਹੋ ਜਿਹੀ ਉਮਰ ਦਾ, ਜਿਹੋ ਜਿਹੇ ਰੰਗ ਦਾ, ਜਿਹੋ ਜਿਹੀ ਨਸਲ ਦਾ ਜਾਨਵਰ ਲੈਣਾ ਚਾਹਵੇ ਤਾਂ ਤਕਰੀਬਨ ਤਕਰੀਬਨ ਤੁਹਾਨੂੰ ਵੱਡੇ ਛੋਟੇ ਕਈ ਘੋੜੇ ਮਿਲ ਜਾਣੇ ਆ। ਕਈ ਇੱਧਰ ਖਾਨੇ ਖੂਨੇ ਕਈ ਬਣਿਆ, ਇੱਧਰਲੇ ਪਾਸੇ ਆ ਜਾ ਪ੍ਰੀਤ, ਨੂੰ ਮੈਂ ਦਿਖਾ ਦਿੰਦਾ, ਕਈ ਖਾਨੇ ਖੂਨੇ ਬਣੇ ਹੋਏ ਆ ਕਈ। ਆ ਜਾ ਪੁੱਤ, ਆ ਜਾ, ਆ ਜਾ, ਆ ਜਾ। ਘੋੜੀ ਲਿਆ ਖੋਲ ਕੇ, ਕੋਈ ਘੋੜੀ ਲਿਆ ਕੱਢ ਕੇ, ਘੋੜੀ ਨੀਲੀ ਕੱਢ ਕੇ ਲਿਆ, ਬੱਚੇ ਵਾਲੀ, ਬੱਚੇ ਵਾਲੀ ਨੀਲੀ ਘੋੜੀ ਕੱਢ ਕੇ ਲਿਆ। ਹਾਂ, ਬੱਚੇ ਵਾਲੀ ਨੀਲੀ, ਹਾਂ, ਇੱਥੇ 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 ਇੱਧਰ ਪੈਡਕ ਚ ਲਿਆ। ਹਾਂ, ਇੱਧਰਲੇ ਪਾਸੇ ਆਹ ਦੇਖੋ ਖਾਨਿਆਂ 'ਚ ਖੜੇ, ਆਹ ਦੇਖੋ ਖੜੇ, ਇੱਧਰਲੇ ਪਾਸੇ ਖੜੇ। ਓਏ ਇਹਦੇ ਕੰਨ ਹੀ ਹੈ ਨਹੀਂ ਓਏ ਘੋੜੀ ਦੇ। ਓਏ ਓਏ ਪ੍ਰੀਤ, ਇਹਦੇ ਕੰਨ ਹੀ ਹੈ ਨਹੀਂ। ਲੈ ਲੈ, ਉਹ ਬਿਨਾਂ ਕੰਨਾਂ ਵਾਲੀ ਘੋੜੀ ਮੈਂ ਪਹਿਲੀ ਵਾਰ ਦੇਖੀ ਆ।
ਡਰਾਉਂਦੀ ਆ।
ਲੈ, ਇਹਦੇ ਕੰਨ ਹੀ ਹੈ ਨਹੀਂ ਓਏ,
ਮਗਰ ਲਾਈ ਫਿਰਦੀ ਆ, ਡਰਾਉਂਦੀ ਆ।
ਘਬਰਾਇਆ ਵਾ ਓਏ। ਇਹ ਸੂਣ ਵਾਲੀ ਆ, ਤਾਂ ਕਰਕੇ ਥੋੜਾ ਜਿਹਾ ਉਪਰਾ ਮੰਨਦੀ ਆ। ਤੇ ਇੱਧਰ ਆ ਇੱਕ ਨੀਲਾ ਖੜਾ, ਕੋਈ ਹਰਾ ਖੜਾ, ਕੋਈ ਕਾਲਾ, ਕੋਈ ਪੀਲਾ, ਕੋਈ ਸੰਤਰੀ। ਆਹ ਦੇਖ ਇੱਕ ਨੀਲੀ ਆ ਗਈ, ਆਹ ਦੇਖ ਪ੍ਰੀਤ। ਇਹਦੇ ਮਗਰ ਬੱਚਾ ਨਹੀਂ ਸੀ ਬਾਈ? ਹਾਂਜੀ, ਬੱਚਾ ਵੀ ਆ ਗਿਆ। ਇਹ ਬਛੇਰਾ ਕਿ ਬਛੇਰੀ ਆ? ਬਛੇਰੀ ਆ। ਬਛੇਰੀ ਕਿਹੜੇ ਘੋੜੇ ਦੀ ਆ? ਅੱਛਾ, ਲੁਕਾਸ ਦੀ ਆ। ਲੁਕਾਸ ਮੰਨ ਲਓ ਅਲੀਸ਼ਾਨ ਦਾ। ਘੋੜੀ ਪ੍ਰੀਤ ਬੜੀ ਚੰਗੀ ਆ ਯਾਰ ਪ੍ਰੀਤ, ਹੈ ਲਿਆ ਫੜਾ ਖਾ ਮੈਨੂੰ ਮਾੜਾ ਜਿਹਾ। ਗੱਲਬਾਤ ਸੱਜਣੋ ਪੂਰੀ ਆ। ਆ ਘੋੜੀ ਤੁਹਾਡੇ ਸਾਹਮਣੇ ਖੜੀ ਆ। ਹੂੰ, ਲੈ ਕਰੋ ਗੱਲਬਾਤ। ਆਹ ਲਕਾਸ ਦੀ ਬਸ਼ੇਰੀ ਆ, ਬਸ਼ੇਰੀਆਂ ਬਹੁਤ ਆਈਆਂ ਲਕਾਸ ਦੀਆਂ ਵੈਸੇ। ਹੂੰ, ਆਹ ਗੱਲ ਬਣ ਗਈ ਹੁਣ ਪ੍ਰੀਤ। ਐ ਮਾੜਾ ਜਿਹਾ ਤੋਰ ਕੇ ਦਿਖਾ ਦੇ, ਫਿਰ ਹੋਰ ਲਿਆ ਕੱਢ ਕੇ। ਲੈ ਇੱਕ ਤਾਂ ਆ ਮੰਨ ਲਓ ਜਿਹੜੇ ਨੀਲੀ ਦੇ ਸ਼ੌਕੀਨ ਆ ਤੇ ਚੱਕੋ ਮੰਨ ਲਓ ਨੀਲੀ, ਤੇ ਮਗਰਲੇ ਪਾਸੇ ਬਸ਼ੇਰੀ ਆ। ਲਓ ਦੋਨੇ ਕਾਰਜੀ ਹੋ ਗਏ ਰਾਸ। ਚਲੋ ਲੈ ਜਾ ਇਹਨੂੰ ਅੰਦਰ ਲੈ ਜਾ, ਹੋਰ ਲਿਆ ਕੱਢ ਕੇ। ਆ ਸੀ, ਚੱਲ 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 ਚੱਲ। ਇੱਕ ਆਹ ਘੋੜੀ ਆ, ਇਹ ਬਸ਼ੇਰੀ ਆ ਘੋੜੀ ਆ? ਹੈਂ, ਘੋੜੀ ਆ। कितने टाइम की है पता नहीं है। कोई बात नहीं, कोई बात नहीं, पूछ लेंगे मालिक, मालिकों से पूछ लेंगे लोग।
ਲੈ ਵੀ ਸੱਜਣੋ, ਮਾਲਕਾਂ ਤੋਂ ਪੁੱਛ ਲਿਓ ਤੁਸੀਂ ਆਪੇ ਹੀ ਡਿਟੇਲ। ਇੱਕ ਆਹ ਘੋੜੀ ਆ, ਤਿੰਨ ਪੈਰ ਚਿੱਟੇ ਆ, ਮੱਥੇ ਨਾ ਸਾਲਾ ਫੁੱਲ ਆ ਤੇ ਨਾ ਫੁੱਲ ਆ, ਹੈ ਪਤਾ ਨਹੀਂ ਕੀ ਆ। ਕੰਨਾਂ ਕੁੰਨਾਂ ਦੀ ਚੰਗੀ ਲੱਗਦੀ ਆ, ਦੂਰ ਕਰਕੇ ਦਿਖਾ ਦੇ ਸੱਜਣਾ। ਇਹ ਵੀ ਵੇਚਣੀ ਆ, ਗੱਭਣਾ ਖਾਲੀ ਆ? ਗੱਭਣਾ ਲਕਾਸ ਤੋਂ ਗੱਭਣਾ। ਇਹਨਾਂ ਕੋਲ ਇੱਕ ਘੋੜਾ ਬਹੁਤ ਚੰਗਾ, ਉਹਦੀ ਵੀਡੀਓ ਦਿਖਾਵਾਂਗੇ, ਉਦੋਂ ਗੱਭਣਾ। ਲੈ ਵੀ ਲੈ ਜਾ ਇਹਨੂੰ ਵੀ ਲੈ ਜਾ, ਓਕੇ ਆ ਕੰਮ। ਲੈ ਆਹ ਚੰਗੀ ਆ ਓਏ, ਆਹ ਇਹਦਾ ਖੜਨੀ ਕਰਨੀ ਚੰਗੀ ਆ। ਜੇ ਭਈਆ ਗੱਭਣਾ, ਇਹ ਵੀ ਖਾਲੀ ਆ, ਇਹ ਖਾਲੀ ਆ, ਇਹਦੀ ਖੜਨੀ ਕਰਨੀ ਬਹੁਤ ਚੰਗੀ ਆ ਵੀ, ਚਮੜੀ ਦੀ ਬੜੀ ਚੰਗੀ ਆ। ਇਹ ਬੱਚਾ ਹੈਗਾ ਇਹਦੇ ਮਗਰ? ਇਹਦਾ ਬੱਚਾ ਮਰ ਗਿਆ, ਬਸ਼ੇਰੀ ਸੀ ਇਹਦੇ ਮਗਰ ਹਨਾ, ਇਹਦੇ ਬਸ਼ੇਰੀ ਸੀ ਲਕਾਸ ਦੀ। ਲਕੇਸ਼ ਦੀਆਂ ਬਸ਼ੇਰੀਆਂ ਬੜੀਆਂ ਆਉਂਦੀਆਂ ਹਨਾ ਓਏ। ਲਕਾਸ ਦੀ ਬਸ਼ੇਰੀ ਸੀ, ਮੱਥੇ ਪਟਾ, ਤਿੰਨ ਪੈਰ ਚਿੱਟੇ ਆ, ਘੋੜੀ ਸੂਈ ਸੀ, ਘੋੜੀ ਦੀ ਬੱਚੀ ਗਈ ਆ ਮਰ, ਇਸ ਕਰਕੇ ਥੋੜਾ ਜਿਹਾ ਅਦਰੇਮਾ ਗਈ ਆ ਮੰਨ ਘੋੜੀ। ਪਰ ਘੋੜੀ ਨੇ ਦਿੱਤੀ ਬਸ਼ੇਰੀ ਤੇ ਘੋੜੀ ਦਾ ਖੜਾਵਾ ਖੜੂਵਾ ਚੰਗਾ। ਮਾੜਾ ਜਿਹਾ ਇੱਧਰਲੇ ਪਾਸੇ ਨੂੰ ਕਰਕੇ ਦਿਖਾਈ ਮਾੜੀ ਜੀ। ਹੈਂ, ਆ ਸ਼ਾਬਾਸ਼, ਆ ਵਿਕ ਗਈ ਓਏ, ਇਹ ਵਿਕ ਗਈ, ਇਹ ਲੈ ਜੂ ਕੋਈ ਸ਼ੌਕੀਨ। ਹੋ ਗਿਆ ਕੰਮ, ਹੁਣ ਨਹੀਂ ਗੱਭਣ ਕਰਾਈ ਇਹ, ਹੋ ਗਿਆ ਕੰਮ। ਚੱਲ ਆ ਦੁਬਾਰਾ ਤਾਂ ਨਹੀਂ ਖੋਲ ਲਿਆਂਦੀ ਕਿ ਉਹੀ ਆ ਉਹ ਹੋਰ ਆ ਇਹ? ਇਹ ਮੱਲਾ ਮੈਨੂੰ ਉਹ ਲੱਗਦੀ ਆ ਓਏ, ਜਿਹਦਾ ਬੱਚਾ ਉਹਦੇ ਵਾਲਾ ਹੰਟਰ ਵਾਲਾ ਬੱਚਾ ਇਹਦਾ ਹੀ ਆ, ਘੋੜੀ ਆ ਇਹ,
हाँ, हंटर वाला बस इसका नहीं
ਇਸਕਾ ਹੀ ਆ ਬੱਚਾ ਹੰਟਰ ਵਾਲਾ ਮੇਰੇ ਹਿਸਾਬ ਨਾਲ।
ये रेड की
ਉਹ ਉਹੀ ਆ ਹੰਟਰ ਵਾਲਾ ਬੱਚਾ ਜਿਹਦਾ, ਲੈ ਉਹ ਜਿਹੜਾ ਹੰਟਰ ਵਾਲਾ ਬੱਚਾ ਨਹੀਂ, ਉਹ ਇਸਕਾ ਬੱਚਾ ਹੈ।
रेड किंग इसका है।
ਉਹ ਮੇਰੇ ਕੋ ਪਤਾ ਹੈ ਯਾਰ। ਇਹ ਪਤਾ ਕਿਹਦੀ ਆ? ਇਹ ਹੈਗੀ ਆ ਜਿਹੜਾ ਬਾਬੇ ਕੋਲੇ ਘੋੜਾ ਹੁੰਦਾ ਸੀ ਹਰਸ਼ ਵਰਸਨ ਗਮੀ, ਉਹਦੀ ਬੱਚੀ ਹੈ। ਹਾਂ ਲੈ ਘੁਮਾ ਦੇ, ਇਹ ਹਰਸ਼ਵਰਧਨ ਦੀ ਬੱਚੀ ਆ, ਇਹਦੀ ਮਾਂ ਫੌਜੀ ਦੀ ਸੀ। ਹਾਂ ਘੁਮਾ ਦੇ ਘੁਮਾ ਦੇ ਘੁਮਾ ਦੇ। ਘੋੜੀ ਤਾਂ ਬਹੁਤ ਚੰਗੀ ਆ ਇਹ, ਘੋੜੀ ਦਾ ਪਿੱਠ ਪੂੜਾ ਪਹਿਲਾਂ ਤਾਂ ਪਿਆ ਸੀ ਅਲਟੋ ਕਾਰ ਜਿੰਨਾ ਚੌੜਾ ਇਹਦਾ। ਇਹ ਹੁਣ ਗੱਭਣ ਆ ਇਹ? ਅੱਛਾ ਇਹ ਗੱਭਣ ਆ, ਇਹ ਵੀ ਲਕਾਸ ਤੋਂ ਗੱਭਣ ਆ। ਚੱਕੋ ਬਈ, ਬਸ਼ੇਰੀਆਂ ਦੇਣ ਵਾਲੇ ਘੋੜੇ ਤੋਂ ਗੱਭਣ ਆ। ਆ ਵੀ ਦੇਣੀ ਆ, ਦੇਣੇ ਹੀ ਆ ਜਾਨਵਰ ਜਿਹੜੇ ਦਿਖਾਈ ਜਾਂਦੇ ਆ ਤੁਹਾਨੂੰ। ਤੇ ਆਹ ਦੇਖੋ ਲੈ, ਆਹ ਦੋ ਬਸ਼ੇਰੀਆਂ ਫਾਰਮ ਤੇ ਆ ਖੜੀਆਂ ਲਕਾਸ ਦੀਆਂ। ਹੈ ਤੁਹਾਨੂੰ ਮੈਂ ਬਸ਼ੇਰੀਆਂ ਬਸ਼ੇਰੀਆਂ ਕਹੀ ਜਾਂਦਾ, ਦੋ ਆ ਖੜੀਆਂ,
ਛੇ ਸੱਤ ਆਈਆਂ ਇਹਨਾਂ ਦੇ ਫਾਰਮ ਤੇ।
ਇਹ ਦੋ ਆ ਖੜੀਆਂ ਬਸ਼ੇਰੀਆਂ, ਬਸ਼ੇਰੀਆਂ ਲਕਾਸ ਦੀਆਂ ਖੜੀਆਂ ਨਾ ਦੋ। ਆਹ ਇੱਕ ਆਹ ਘੋੜੀ ਮਗਰ ਬਸ਼ੇਰੀ ਸੀ, ਉਹ ਮਰ ਗਈ, ਇਹਦੇ ਮਗਰ ਖੜੀ ਸੀ ਬਸ਼ੇਰੀ ਮਰ ਗਈ ਹੈ ਨਾ। ਇੱਕ ਆਹ ਖੜੀ ਆ ਬਸ਼ੇਰੀ ਲਕਾਸ ਦੀ, ਲੈ ਹੈ ਨਾ ਕਮਾਲ ਕਾ ਢੱਕਣ। ਲਿਆਓ ਉਧਰੋਂ ਵੀ ਖੋਲੋ, ਉਹ ਵੀ ਖੋਲੋ, ਉਹ ਵੀ ਲਿਆਓ ਇੱਕ ਇੱਕ ਕਰਕੇ।
ਇਹ ਵੀ ਚੰਗੀ
ਆ ਚੰਗੀ ਆ ਓਏ, ਆ ਚੰਗੀ ਆ। ਕਰ ਇਹਨੂੰ ਦੂਰ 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 ਦੂਰ, ਮੇਰੇ ਸੇ ਦੂਰ। ਆ ਚੰਗੀ ਆ ਓਏ ਪ੍ਰੀਤ, ਇਹਦੀ ਚਿਤੜੀ ਚੁਤੜੀ ਵੀ ਚੰਗੀ ਆ। ਹੈਂ ਐ ਕੰਨ ਪੁੱਠੇ ਕਰਦੀ ਕਮਲੀ। ਕਰ ਕਰ ਦੂਰ ਕਰ ਦੂਰ ਕਰ, ਰੋਕਣਾ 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 ਇਹਨੂੰ।
ਕੰਨ ਖੜੇ ਕਰਾ।
ਹਾਂ, ਕੰਨ ਖੜੇ ਕਰਾ ਇਹਦੇ, ਕੰਨ ਕਰਾ ਸਿੱਧੇ।
ਕੰਨ ਬਣਾ ਦੇ।
ਓਏ ਹੋਏ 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 ਹੋਏ, ਕੁੰਡੀ ਬਣਾ ਇਹਦੇ ਕੰਨਾਂ ਦੀ। हाँ, पकड़ के बना दे इसकी कुंडी। हाँ, कान पकड़ के ना इसको कुंडी बना दे इसकी। <laughs> पकड़ के नहीं बनती? अच्छा, पकड़ के नहीं बनती यार, मैंने तो सोचा कि पकड़ के बनाते हैं। ਆ ਮਲੋ ਆ ਵੀ ਘੋੜੀ ਵੇਚਣ ਵਾਲੀ ਹੈ। ਇਹ ਘੋੜੀ ਲੇਕਿਨ ਚੰਗੀ ਹੈ ਤੇ ਮੈਂ ਤੁਹਾਨੂੰ ਇੱਕ ਗੱਲ ਕਹਿ ਦੇਣਾ, ਮੈਂ ਕਦੇ ਬੈਠਾ ਨਹੀਂ ਤੇ ਮੈਨੂੰ ਐਂ ਲੱਗਦਾ ਵੀ ਬੈਠਣ ਤੇ ਕੜੈਲ ਕੱਢ ਦੂ। ਮੱਥੇ ਪਟਾ, ਤਿੰਨ ਪੈਰ ਚਿੱਟੇ ਆ। भैया, इसके ऊपर बैठ सकते हैं? बिठा लेती है, गिराएगे तो नहीं? ਚੱਲ ਲੈ ਜਾ, ਲੈ ਜਾ, ਲੈ ਜਾ, ਲੈ ਜਾ। ਆ ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ ਝੋਟਾ, ਜਿਉਂਦਾ ਰਹਿ। ਲੈ ਜਾ, ਲੈ ਜਾ, ਇਸਕੋ ਲੈ ਜਾ। ਹੈਗਾ ਇਹ ਹੰਟਰ ਦਾ ਤੇ ਹੰਟਰ ਸੱਜਣੋ ਜੁਗਨੂ ਗਾਂਧੀ ਕੋਲੇ ਘੋੜਾ ਹੁੰਦਾ ਸੀ। ਜੁਗਨੂ ਗਾਂਧੀ ਕੋਲੇ, ਕਿਹੜੇ ਕੋਲੇ ਸੀ? ਗੁਜਰਾਤ ਦੇ ਵਿੱਚ, ਹਨਾ ਪ੍ਰੀਤ? ਗਾਂਧੀ ਗਾਂਧੀ ਕੋਲੇ ਘੋੜਾ ਸੀ, ਉਹਦਾ ਬੱਚਾ। ਤੇ ਕੰਨ ਪੁੱਤ ਦੇ ਕੰਨ, ਓ ਹੋ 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 ਹੋ। ਜਦੋਂ ਇਹ ਨਿੱਕਾ ਜਿਹਾ ਨਿਆਣਾ ਸੀ ਉਦੋਂ ਮੈਂ ਇਹਦੀ ਵੀਡੀਓ ਬਣਾ ਕੇ ਆਇਆ ਸੀ। ਤੇ ਆਹ ਕਿਸੇ ਨੇ ਲੈਣਾ ਤਾਂ ਮੰਨ ਲਓ ਇਹ ਵੀ ਲੈ ਲਓ, ਚੱਕੋ ਕਰੋ ਲੈ ਵੀ ਗੱਲ ਲਿਆਵਾਂ।
ਵੀ ਚੰਗਾ।
ਆ ਆ ਗਿਆ ਨੀਲਾ। ਐ ਕਮਲਾ, ਇਹ ਵੀ ਬਛੇਰਾ, ਇਹ ਵੀ ਬਛੇਰਾ, ਇਹ ਵੀ ਵੇਚਣਾ। ਹਾਂ, ਸਹੀ ਗੱਲ ਆ ਬਾਈ। ਆਹ ਲਓ, ਚੱਕੋ ਬਈ, ਚੱਕੋ ਬਈ ਮਲਾ, ਲੈ ਜਾ ਇਹਨੂੰ, ਲੈ ਜਾ, ਲੈ ਜਾ, ਲੈ ਜਾ। ਹੈ ਨੀਲਾ ਦੇ ਦੂ ਨਜ਼ਾਰੇ ਟਾਣੇ ਲੈਣ ਵਾਸਤੇ। ਲੈ ਵੀ ਸੱਜਣੋ, ਆ ਆ ਗਿਆ ਲਕਾਸ। ਆਹਾ ਉਹ ਲਕਾਸ ਘੋੜਾ ਜਿਹਦੀਆਂ ਸਾਰੀਆਂ ਟੋਟਲ ਫਾਰਮ ਤੇ ਬਛੇਰੀਆਂ ਹੀ ਆ, ਇੱਕ ਵੀ ਬਛੇਰਾ ਨਹੀਂ ਆਇਆ ਇਸ ਫਾਰਮ ਤੇ। ਤੁਸੀਂ ਇਹ ਦੇਖ ਲਓ, ਲਕਾਸ ਦਾ ਕੋਈ ਵੀ ਬਛੇਰਾ ਨਹੀਂ ਇਹਦਾ, ਸਾਰੀਆਂ ਇਸ ਫਾਰਮ ਤੇ ਬਛੇਰੀਆਂ। ਤੇ ਇਹ ਘੋੜਾ ਅਲੀਸ਼ਾਨ ਦਾ ਬੱਚਾ ਤੇ ਪਹਿਲਾਂ ਬਾਈ ਕੋਲੇ, ਹੈਪੀ ਕੋਲੇ ਹੁੰਦਾ ਸੀ, ਬਰਸਾਲਾਂ ਵਾਲੇ ਕੋਲੇ। ਤੇ ਇਹ ਘੋੜਾ ਨਾ ਇਹਦੇ ਵੈਸੇ ਵੀ ਆਪਦੀ ਲਾਈਫ 'ਚ ਦੋ ਤਿੰਨ ਕੁ ਬਛੇਰੇ ਹੀ ਆ, ਕੋਈ ਬਾਹਲੇ ਜ਼ਿਆਦਾ ਨਹੀਂ ਗੇ ਵੀ ਜੇ ਤੁਸੀਂ ਕਹੋਗੇ ਕਿ ਇਹਦੇ ਬਹੁਤ ਬਛੇਰੇ ਆਏ ਆ। ਬਛੇਰੀਆਂ ਇਹਦੀਆਂ ਜ਼ਿਆਦਾ ਆਈਆਂ ਇਹ ਘੋੜੇ ਦੀਆਂ। ਇਹਦੀ ਸਟੱਡ ਸਰਵਿਸ ਵੀ ਓਪਨ ਆ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਹੋ ਸਕਦਾ ਘੋੜਾ ਇਹ ਵੀ ਦੇ ਦੇਣ ਮਾਲਕ। ਨੰਬਰ ਤੇ WhatsApp ਕਰ ਲਿਓ, ਹੋ ਸਕਦਾ ਸੌ ਪਰਸੈਂਟ ਵੀ ਇਹ ਘੋੜੇ ਬਾਰੇ ਵੀ ਪੁੱਛ ਲਿਓ, ਦੇ ਘੋੜਾ ਵੀ ਦੇਣਗੇ। ਕਰਦੇ ਬਾਈ ਅੰਦਰ ਲਿਆ ਖਾਲੀ ਬਾਦਸ਼ਾਹ ਨੂੰ ਵੀ ਕੱਢ ਕੇ। ਸਟੱਡ ਸਰਵਿਸ ਵਾਸਤੇ ਵੀ ਓਪਨ ਆ ਤੇ ਜੇ ਕਿਸੇ ਨੇ ਲੈਣਾ ਤਾਂ ਲੈ ਵੀ ਲਿਓ।
ਲੈ ਸੱਜਣੋ, ਇੱਕ ਤੁਹਾਨੂੰ ਹੋਰ ਚੀਜ਼ ਦਿਖਾ ਦਿੰਨਾ। ਲੈ ਚਲੋ, ਲੈ ਚਲੋ, ਲੈ ਚਲੋ ਭਈਆ। ਆ ਘੋੜਾ ਦੇਖੋ ਕਿੱਡਾ ਵੱਡਾ, ਓ ਹੋ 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 ਹੋ, ਕਿਆ ਬਾਤ, ਕਿਆ ਬਾਤ, ਕਿਆ ਬਾਤ। ਇਹ ਘੋੜਾ ਸੱਜਣੋ, ਤੇ ਘੋੜਾ ਸੱਜਣੋ, ਇੱਕ ਗੱਲ ਸੁਣ ਲਓ, ਘੋੜੇ ਦੇ ਮਗਰਲੇ ਪਾਸੇ ਕੋਠੀ ਦਿਖਦੀ ਆ ਨਾ, ਇਹ ਕੋਠੀ ਨਾ ਸੱਜਣੋ ਘੋੜਿਆਂ ਦੀਆਂ ਫੀਸਾਂ ਨਾਲ ਨਹੀਂ ਪਾਈ, ਹੁਣ ਵੀ ਨਹੀਂ ਪਾਉਣੀ। ਜੇ ਕਿਸੇ ਸੱਜਣ ਨੇ ਘੋੜੀ ਘਾੜੀ ਮਿਲਾਉਣੀ ਹੈ ਤਾਂ ਯਾਰ ਕੋਈ ਗੱਲ ਨਹੀਂ, ਮਿਲਾ ਕੇ ਲੈ ਜਾਓ। ਜੇ ਹੋਏ ਤਾਂ ਦੇ ਦਿਓ, ਨਹੀਂ ਹੋਏ ਤਾਂ ਭਾਵੇਂ ਨਾ ਵੀ ਦਿਓ, ਕੋਈ ਡਿੱਕਾ ਨਹੀਂ, ਲੈ ਜਾਓ ਯਾਰ, ਕੋਈ ਗੱਲ ਨਹੀਂ। ਬਹੁਤ ਚੰਗਾ ਡੋਡਾਂ ਵਾਲੇ ਰਾਜੂ ਘੋੜੇ ਦਾ ਬੱਚਾ, ਤੇ ਜੇ ਕਿਸੇ ਲੈਣਾ ਹੋਇਆ ਲੈ ਵੀ ਲਓ। ਕੱਦ ਬਹੁਤ ਆ। ਭਈਆ ਥੋੜਾ ਨਜ਼ਦੀਕ ਹੋ ਨਾ ਇਸਕੇ, ਦਿਖਾਣਾ ਕਿਤਨੀ ਬੜੀ ਹਾਈਟ ਹੈ। ਦੇਖੋ ਦੇਖੋ ਕਿੰਨਾ ਵੱਡਾ ਦਿਖਦਾ, ਕਿਉਂਕਿ ਮੇਰਾ ਕੈਮਰਾ ਥੋੜਾ ਜਿਹਾ ਐਂਗਲ ਵਾਈਡ ਆ, ਪਰ ਘੋੜਾ ਬਹੁਤ ਚੰਗਾ ਜੇ ਕਿਸੇ ਨੇ ਖਰੀਦਣਾ। ਕਿਉਂ ਘੋੜਾ ਫਾਰਮ ਦਾ ਸਭ ਤੋਂ ਵੱਡਾ ਘੋੜਾ। ਲੈ ਮਾੜਾ ਜਿਹਾ ਵਗਾ ਕੇ ਦਿਖਾ ਦਿਓ ਬਈ, ਇੱਕ ਗੇੜਾ ਲਾ ਦਿਓ। ਹਾਂ ਸ਼ਾਬਾਸ਼, ਐ ਮੇਰਾ ਬੱਚਾ, ਐ ਸ਼ਾਬਾਸ਼, ਐ ਸ਼ਾਬਾਸ਼, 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 ਸ਼ਾਬਾਸ਼। भैया लाए टांग तो नहीं मारते, ऐसे नहीं मारते जाते घोड़े, किसी के मारते तो नहीं है? बस ठीक है। मेरे को पता नहीं ना भैया, मैंने देखे नहीं है कभी घोड़े, मैं तो गायों भैंसों की वीडियो बनाता हूँ। ऐ शाबाश, हो गया भैया, ले जाओ। ਓਕੇ ਡਨ, ਵਿਕ ਗਏ ਸਾਰੇ। ਚੱਕੋ ਮੱਲੋ, ਜੇ ਲੈਣਾ ਹੋਇਆ ਵੀ ਦੱਸ ਦਿਓ, ਇਹ ਵੀ ਦੇ ਦਾਂਗੇ। ਚੱਕ ਬਈ, ਗੇਟ ਬੰਦ ਕਰ ਦੇ। ਹਾਂ ਵੀਡੀਓ ਇਹ ਲੈ, ਆਹ ਦੇਖੋ, ਅੱਜ ਬਾਹਲੇ ਘੈਂਟ ਸਟਾਈਲ ਨਾਲ ਵੀਡੀਓ ਬੰਦ ਹੋਈ ਹੈ।